MLA ਹਲਕਾ ਦਾਖਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਅੱਜ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਸੱਦਾ ਦੇ ਕੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਕੀਤਾ ਤੇ ਤੁਸੀਂ ਸਾਰੇ ਆਪਦੇ ਹੱਕਾਂ ਦੇ ਲਈ, ਆਪਦੇ ਸ਼ੌਕ ਦੇ ਲਈ ਅੱਜ ਇੱਥੇ ਪਹੁੰਚੇ ਹੋ। ਸੋ ਅੱਜ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ, ਚਾਹੇ ਉਹਦੇ ਵਿੱਚ ਬੈਲ ਗੱਡੀਆਂ ਨੇ, ਚਾਹੇ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਨੇ, ਚਾਹੇ ਕਬੂਤਰਾਂ ਦੀ ਬਾਜ਼ੀ ਆ, ਚਾਹੇ ਘੋੜਿਆਂ ਦੀਆਂ ਦੌੜਾਂ ਨੇ, ਕਿਉਂਕਿ ਸਾਡਾ ਵਿਰਸਾ, ਸਾਡਾ ਇਤਿਹਾਸ, ਸਾਡਾ ਪਿਛੋਕੜ ਸੋ ਇਹਨਾਂ ਖੇਡਾਂ ਨਾਲ ਜੁੜਿਆ ਹੋਇਆ। ਸੋ ਸਾਰੇ ਬੜੇ ਸ਼ੌਂਕ ਦੇ ਨਾਲ ਇਹਨਾਂ ਪੰਛੀਆਂ ਨੂੰ, ਇਹਨਾਂ ਜਾਨਵਰਾਂ ਨੂੰ ਅਸੀਂ ਪਾਲਦੇ ਹਾਂ, ਪੁੱਤਾਂ ਵਾਂਗੂ ਇਹਨਾਂ ਦੀ ਸੰਭਾਲ ਕਰਦੇ ਹਾਂ, ਵਧੀਆ ਇਹਨਾਂ ਨੂੰ ਖੁਰਾਕ ਦਿੱਤੀ ਜਾਂਦੀ ਹੈ। ਇਸ ਲਈ ਪਿਛਲੇ ਸਮੇਂ ਤੋਂ ਲੈ ਕੇ ਇੱਕ NGO ਵੱਲੋਂ ਸਾਡੀਆਂ ਬੈਲ ਗੱਡੀਆਂ ਨੂੰ ਰੋਕਣ ਦੇ ਲਈ, ਕਬੂਤਰਬਾਜ਼ੀ ਨੂੰ ਰੋਕਣ ਦੇ ਲਈ, ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਨੂੰ ਰੋਕਣ ਦੇ ਲਈ ਸਮੇਂ-ਸਮੇਂ ਤੇ ਜਿਹੜੇ ਕੋਈ ਨਾ ਕੋਈ ਚਿੱਠੀਆਂ, ਪੱਤਰ ਜਾਂ ਅਦਾਲਤਾਂ ਦੇ ਵਿੱਚ ਕੇਸ ਕੀਤੇ ਜਾ ਰਹੇ ਨੇ। ਸੋ ਅੱਜ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਪਰਾਲਾ ਤੁਸੀਂ ਕੀਤਾ, ਕਿਉਂਕਿ ਸਭ ਤੋਂ ਵੱਡੀ ਸ਼ਕਤੀ ਆ ਜਿਹੜੀ ਉਹ ਇਕੱਠ ਦੇ ਵਿੱਚ ਹੁੰਦੀ ਆ। ਜਦੋਂ ਅਸੀਂ ਇਕੱਠੇ ਹੋ ਜਾਂਦੇ ਹਾਂ ਤਾਂ ਸਰਕਾਰਾਂ ਨੂੰ ਵੀ ਵਕਤ ਪੈ ਜਾਂਦਾ, ਕਿਉਂਕਿ ਪਿਛਲੇ ਸਮੇਂ 'ਚ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀਗੇ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਸਮੁੱਚੇ ਪੰਜਾਬ ਦੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਸਾਡੀਆਂ ਕਿਸਾਨ ਜਥੇਬੰਦੀਆਂ ਨੇ ਹਰ ਵਰਗ ਨੂੰ ਨਾਲ ਲੈ ਕੇ ਉਹ ਸੰਘਰਸ਼ ਵਿੱਢਿਆ ਅਤੇ ਸਾਨੂੰ ਉਹਦੇ ਵਿੱਚ ਕਾਮਯਾਬੀ ਮਿਲੀ। ਸੋ ਅੱਜ ਦਾ ਜਿਹੜਾ ਤੁਹਾਡਾ ਇੱਕ ਇਤਿਹਾਸਕ ਇਕੱਠ ਹੈ, ਇਸ ਗੱਲ ਲਈ ਇਹ ਸਬੂਤ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਹੜੇ ਹੱਕ ਨੇ, ਜਿਹੜੇ ਤੁਹਾਡੇ ਸ਼ੌਕ ਨੇ, ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ, ਤਾਂ ਇਹ ਤੇ ਰੋਕ ਲਾਉਣ ਦੇ ਲਈ ਸਰਕਾਰਾਂ 100 ਵਾਰ ਸੋਚਣਗੀਆਂ। ਮੈਂ ਤੁਹਾਨੂੰ ਅੱਜ ਇਸ ਹਲਕੇ ਦੇ ਵਿੱਚ ਤੁਸੀਂ ਪਹੁੰਚੇ ਹੋ, ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਜੀ ਆਇਆਂ ਆਖਦਾ, ਉੱਥੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਵੀ ਸਾਡੀ ਲੋੜ ਆ, ਵਿਧਾਨ ਸਭਾ ਦੇ ਵਿੱਚ ਚਾਹੇ ਕਾਨੂੰਨ ਪਾਸ ਕਰਨਾ ਹੋਵੇ ਜਾਂ ਕਿਤੇ ਵੀ ਕਿਸੇ ਨੂੰ ਵੀ ਮਿਲਣਾ ਹੋਵੇ ਤਾਂ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਵੋਗੇ, ਹਮੇਸ਼ਾ ਹੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਹੀ, ਕਿਉਂਕਿ ਪੰਜਾਬ ਦੇ ਕੋਨੇ ਕੋਨੇ ਦੇ ਵਿੱਚੋਂ, ਪੰਜਾਬ ਦੇ ਪਿੰਡਾਂ ਦੇ ਵਿੱਚੋਂ ਤੁਸੀਂ ਸਾਰੇ ਪਹੁੰਚੇ ਹੋ, ਤੁਹਾਡਾ ਫੇਰ ਧੰਨਵਾਦ। ਮੈਂ ਇੱਕ ਜੈਕਾਰਾ ਬੁਲਾਉਣਾ, ਦੋਨੋਂ ਹੱਥ ਖੜੇ ਕਰਕੇ ਆਪਾਂ ਸਰਕਾਰਾਂ ਨੂੰ ਦੱਸ ਦਈਏ ਕਿ ਇਹ ਸਾਡੇ ਸ਼ੌਕ ਨੇ, ਸਾਡੀ ਇੱਕ ਵੱਖਰੀ ਦੁਨੀਆ। ਮੈਂ ਕੱਲ੍ਹ ਸੁਣ ਰਿਹਾ ਸੀ ਕਿ ਇੱਕ ਕੈਨੇਡਾ ਤੋਂ ਇੱਕ ਵਿਅਕਤੀ ਕਹਿੰਦਾ ਮੈਂ ਸਿਰਫ ਕਬੂਤਰਬਾਜ਼ੀ ਕਰਕੇ ਇੰਡੀਆ ਦੇ ਵਿੱਚ ਰਹਿ ਰਿਹਾ। ਸੋ ਬਲਦਾਂ ਨੂੰ ਕਿਸ ਢੰਗ ਨਾਲ ਅਸੀਂ ਪਾਲਦੇ ਆ, ਘੋੜਿਆਂ ਨੂੰ ਕਿਵੇਂ ਪਾਲਦੇ ਆ, ਸ਼ਿਕਾਰੀ ਕੁੱਤਿਆਂ ਨੂੰ ਕਿਵੇਂ ਪਾਲਦੇ ਆ, ਸੋ ਇਹ ਸਾਰੇ ਆਪਾਂ ਹੀ ਜਾਣਦੇ ਆ। ਸੋ ਇਸ ਲਈ ਦੋਨੋਂ ਹੱਥ ਖੜੇ ਕਰਕੇ ਆਪਾਂ ਜੈਕਾਰਾ ਬੁਲਾ ਕੇ ਸਰਕਾਰਾਂ ਨੂੰ ਇਸ ਗੱਲ ਨੂੰ ਜਾਣੂ ਕਰਾਈਏ ਕਿ ਸਾਡੇ ਹੱਕ ਤੇ ਸਾਡੇ ਸ਼ੌਂਕ ਨੇ ਜਿਹੜੇ, ਇਹਨਾਂ ਤੇ ਰੋਕ ਨਾ ਲਾਈ ਜਾਵੇ। ਬੋਲੇ ਸੋ ਨਿਹਾਲ। ਸਾਡੇ ਹੱਕ, ਸਾਡੇ ਸ਼ੌਕ, ਸਾਡਾ ਏਕਾ। ਬੋਲੇ ਸੋ ਨਿਹਾਲ। ਧੰਨਵਾਦ ਜੀ ਸਾਰਿਆਂ ਦਾ ਬਹੁਤ।
ਇਹ ਅਸੀਂ ਡੀਸੀਆਂ ਨੂੰ ਵੀ ਭੇਜਤੀ ਤੇ ਤੁਹਾਨੂੰ ਵੀ ਦੇਤੀ ਇੱਕ ਕਾਪੀ। ਹੁਣ ਆ ਗਈ ਅੱਗੇ ਦੀ ਗੱਲ। ਅੱਗੇ ਦੀ ਗੱਲ ਇਹ ਹੈ ਸਾਧ ਸੰਗਤ, ਭਈ ਹੁਣ ਤੱਕ ਦਾ ਜੋ ਹੋਇਆ ਸੀ ਆਪਾਂ ਕਰ ਲਿਆ ਹੈਂਡਲ, ਸਾਂਭ ਲਈ ਗੱਲ। ਹੁਣ ਇਹ ਹੋਣਾ ਚਾਹੀਦਾ ਹੈ ਭਈ ਇੱਕ ਕਮੇਟੀ ਬਣਨੀ ਚਾਹੀਦੀ ਹੈ, ਕਿਉਂਕਿ ਕੱਲ ਨੂੰ ਜੇ ਕੋਈ ਸਾਡੇ ਤੇ ਕਿੰਤੂ ਪਰੰਤੂ ਕਰਦਾ ਹੈ ਤੇ ਜੇ ਆਪਾਂ ਇੱਕ ਇਕੱਲੇ ਤੌਰ ਤੇ ਜਾ ਕੇ ਮਿਲਦੇ ਹੈ, ਉਹਦਾ ਓਨਾ ਪ੍ਰਭਾਵ ਨਹੀਂ ਪੈਂਦਾ। ਜੇ ਆਪਾਂ ਕਹੀਏ ਜੀ ਸਾਡੀ ਪੰਜਾਬ ਦੀ ਇਹ ਕਮੇਟੀ ਹੈ, ਵੈਲਫੇਅਰ ਸੁਸਾਇਟੀ ਹੈ, ਉਹਦੀ ਗੱਲ ਜ਼ਿਆਦਾ ਪ੍ਰਭਾਵ ਪੈਂਦਾ ਹੈ। ਜੇ ਕੱਲ ਨੂੰ ਅਸੀਂ ਕੋਰਟ 'ਚ ਵੀ ਕਿਸੇ ਦਾ ਕੋਈ ਵੀ ਜਵਾਬ ਦੇਣਾ ਹੈ ਤਾਂ ਉਹ ਸਾਡੀ ਵੈਲਫੇਅਰ ਸੁਸਾਇਟੀ ਦਊਗੀ। ਜਿਹੜੇ ਕੰਪੀਟੀਸ਼ਨ ਹੋਣੇ ਹੈ, ਉਹਨਾਂ ਦੇ ਜਿਹੜੇ ਰੂਲ ਰੱਖਣੇ ਹੈ ਤੇ ਕੀ ਹੋਣਾ ਚਾਹੀਦਾ ਹੈ, ਕੀ ਨਹੀਂ ਹੋਣਾ ਚਾਹੀਦਾ, ਆਲ ਓਵਰ ਪੰਜਾਬ, ਉਹ ਵੀ ਕਮੇਟੀ ਫੈਸਲਾ ਕਰੂਗੀ। ਇਸ ਲਈ ਹੁਣ ਆਪਾਂ ਸਭ ਤੋਂ ਪਹਿਲਾਂ ਇੱਕ ਕਮੇਟੀ ਦਾ ਗਠਨ ਕਰੀਏ। ਉਹ ਮੈਂ ਉਸ ਦਿਨ ਵੀ ਗੱਲ ਹੋਈ ਸੀ ਕਮੇਟੀ ਦੀ, ਹੁਣ ਵੀ ਬੇਨਤੀ ਕਰਦਾ ਸਾਰੇ ਗੁਲਜ਼ਾਰ ਬਾਈ ਨੂੰ, ਸ਼ੀਨਾ ਬਾਈ ਜੀ ਨੂੰ, ਬਲਜੀਤ ਨੂੰ ਤੇ ਹੋਰ ਜਿੰਨੇ ਵੀ ਬਾਈ ਜੱਗਾ ਜੀ ਨੂੰ, ਹੋਰ ਜਿੰਨੇ ਵੀ ਮੋਹਰੀ ਹੈ ਇਸ ਖੇਡ ਦੇ, ਸਾਰਿਆਂ ਨੂੰ ਬੇਨਤੀ ਹੈ ਭਈ ਤੁਸੀਂ ਇੱਕ ਹੁਣ ਕਮੇਟੀ ਬਣਾਓ ਤੇ ਅੱਗੇ ਜੋ ਵੀ ਕੋਈ ਸਾਡੇ ਤੇ ਐਸੀ ਗੱਲ ਹੁੰਦੀ ਹੈ ਤਾਂ ਉਹਦਾ ਜਵਾਬ ਗਾਹਾਂ ਨੂੰ ਕਮੇਟੀ ਦਿਆ ਕਰੂਗੀ, ਜਿਹੜੀ ਗੱਲ ਦਾ ਪ੍ਰਭਾਵ ਵੀ ਵੱਧ ਪਊਗਾ। ਇਸ ਲਈ ਆਪਾਂ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ। ਆਪਾਂ ਹੁਣ ਇੱਕ ਗੱਲ ਹੋਰ ਕਰਨੀ ਹੈ ਖੁੱਡੀਆਂ ਸਾਹਿਬ ਨਾਲ ਕਿ ਤੁਸੀਂ ਇਹ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕਰੋ ਕਿ ਜੋ ਪੰਜਾਬ ਦੀਆਂ ਰਵਾਇਤੀ ਖੇਡਾਂ ਹੈ, ਬਲਦਾਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ, ਕਬੂਤਰਾਂ ਦੇ ਕੰਪੀਟੀਸ਼ਨ, ਘੋੜਿਆਂ ਦੀਆਂ ਦੌੜਾਂ ਜਾਂ ਘੋੜੇ ਰੱਖਣੇ, ਭਈ ਇਹਨਾਂ ਦਾ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਜਾਵੇ ਕਿ ਇਹਨਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰੋਕ ਨਾ ਲੱਗ ਸਕੇ। ਆਪਾਂ ਇਕੱਠੇ ਹੋ ਕੇ ਸਾਰੇ ਜਾਵਾਂਗੇ ਖੁੱਡੀਆਂ ਸਾਹਿਬ ਕੋਲੇ ਤੇ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਐਵੇਂ ਦਾ ਬਿੱਲ ਪੇਸ਼ ਕੀਤਾ ਜਾਵੇ। ਅਖੀਰ 'ਚ ਮੈਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਆਹ ਸਾਡੀ ਬੇਨਤੀ ਪ੍ਰਵਾਨ ਕਰਕੇ ਖੜੇ ਪੈਰੀ ਕੰਮ ਕਰਾ ਕੇ ਦਿੱਤਾ ਹੈ 2 ਮਿੰਟ ਦੇ ਵਿੱਚ। ਬਿਲਕੁਲ ਉਹਨਾਂ ਨੇ ਇਹ ਨਹੀਂ ਕਿਹਾ ਵੀ ਕੱਲ ਆਇਓ, ਪਰਸੋਂ ਆਇਓ, ਨਾ, ਉਹ ਕਹਿੰਦੇ ਹੁਣੀ ਬੈਠੋ, ਮੈਂ ਤੁਹਾਨੂੰ ਹੁਣੀ ਕੰਮ ਕਰਾ ਕੇ ਦਿੰਦਾ। ਉਹਨਾਂ ਨੇ ਸਪੈਸ਼ਲ ਡਾਇਰੈਕਟਰ ਨੂੰ ਬੁਲਾਇਆ, ਡਾਇਰੈਕਟਰ ਨੂੰ ਕਿਹਾ ਵੀ ਜੋ ਪਹਿਲਾਂ ਆਰਡਰ ਕੀਤੇ ਸੀ ਉਹ ਕੈਂਸਲ ਕੀਤੇ ਜਾਣ ਤੇ ਇਹ ਨਵੇਂ ਆਰਡਰ ਡੀਸੀਆਂ ਨੂੰ ਭੇਜੇ ਜਾਣ ਕਿ ਜੋ ਪਹਿਲਾ ਆਰਡਰ ਸੀ ਉਹ ਕੈਂਸਲ ਹੈ ਤੇ ਉਹ ਆਰਡਰਾਂ ਦੀ ਕਾਪੀ ਸਾਨੂੰ ਵੀ ਬਾਈ ਹੈਂਡ ਦਿੱਤੀ ਜਾਵੇ। ਤੇ ਉਹ ਜਦੋਂ ਉਹਨਾਂ ਨੇ 5 ਮਿੰਟ ਦੇ ਵਿੱਚ ਸਾਰੇ ਆਰਡਰ ਕੈਂਸਲੇਸ਼ਨ ਭੇਜ ਕੇ ਤੇ ਸਾਨੂੰ 5 ਮਿੰਟ ਚ ਆਰਡਰਾਂ ਦੀ ਕਾਪੀ ਦੇਤੀ। ਆਪਾਂ ਸਾਰੇ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਅੱਗੇ ਉਹਨਾਂ ਨੂੰ ਵੀ ਇੱਕ ਬੇਨਤੀ ਵੀ ਕਰਦੇ ਆ, ਮਿਲ ਕੇ ਵੀ ਕਰਾਂਗੇ। ਉਰਿਓਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਇਹ ਤੁਸੀਂ ਬਿੱਲ ਪੇਸ਼ ਕਰੋ ਵਿਧਾਨ ਸਭਾ ਦੇ ਵਿੱਚ, ਇਹਨੂੰ ਕਾਨੂੰਨ ਬਣਾਓ ਪੰਜਾਬ ਦੀਆਂ ਰਵਾਇਤੀ ਖੇਡਾਂ ਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿੰਤੂ ਪਰੰਤੂ ਨਾ ਕਰ ਸਕੇ। ਇਸ ਲਈ ਇੰਨੀ ਗਰਮੀ ਚ, ਅਖੀਰ ਚ ਇੰਨੀ ਗਰਮੀ ਚ ਤੁਹਾਡਾ ਸਾਰਿਆਂ ਦਾ ਉਰੇ ਆਇਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਿ ਤੁਸੀਂ ਆਪਣਾ ਏਕਾ ਦਿਖਾਇਆ। ਇੰਨੀ ਗਰਮੀ ਚ ਦੂਰੋਂ ਦੂਰੋਂ ਤੁਸੀਂ ਉਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਸਾਡੇ ਮੇਰੇ ਵੀਰ ਨੌਜਵਾਨ ਵੀਰੋ, ਬਜ਼ੁਰਗੋ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਦੇ ਇਸ ਇਕੱਠ ਨੂੰ ਦੇਖਦੇ ਹੋਏ ਇਹ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਰਿਆਂ ਨੇ ਸਾਡੇ ਬਜ਼ੁਰਗਾਂ ਦੀ ਜਿਹੜੀਆਂ ਰਵਾਇਤੀ ਖੇਡਾਂ ਚਾਹੇ ਕੁੱਤਿਆਂ ਦੀਆਂ ਦੌੜਾਂ ਹੋਣ, ਕਬੂਤਰਾਂ ਦੀ ਹੋਵੇ, ਘੋੜਸਵਾਰੀ ਹੋਵੇ, ਬਲਦਾਂ ਦੀਆਂ ਦੌੜਾਂ, ਆਪਾਂ ਸਾਰਿਆਂ ਨੇ ਵਿਰਾਸਤ ਖੇਡਾਂ ਨੂੰ ਸੰਭਾਲ ਕੇ ਰੱਖਿਆ, ਆਪਣੇ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਸੋ ਮੈਂ ਆਪ ਸਭ ਦਾ ਇਹ ਇਕੱਠ ਦੇਖ ਕੇ ਆਪ ਸਭ ਨੂੰ ਵਧਾਈ ਦਿੰਦਾ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਕੇਂਦਰ ਸਰਕਾਰ ਦਾ ਹਰ ਵਕਤ ਜਿਹੜਾ ਵਾਰ ਪੂਰੇ ਦੇਸ਼ ਦੇ ਉੱਤੇ ਹਮੇਸ਼ਾ ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾਂਦਾ, ਚਾਹੇ ਉਹ ਕਿਸਾਨੀ ਸੰਘਰਸ਼ ਹੋਵੇ, ਚਾਹੇ ਪਾਣੀਆਂ ਦੀ ਗੱਲ ਹੋਵੇ। ਸੋ ਅੱਜ ਜਿਹੜੀਆਂ ਆਪਣੀਆਂ ਵਿਰਾਸਤੀ ਖੇਡਾਂ ਨੂੰ ਵੀ ਰੋਕ ਲਾਉਣ ਦੀ ਇਹ ਖੇਡਾਂ ਦੇ ਡਰਾਮਾ ਚੱਲ ਰਿਹਾ, ਇਹ ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ, ਇਹ ਨਹੀਂ ਹੋਣ ਦੇਵਾਂਗੇ। ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਖੜੀ ਹੈ। ਸੋ ਮੈਨੂੰ ਹੁਕਮ ਹੋਇਆ, ਮੈਨੂੰ ਸਾਡੇ ਦੇ ਪੰਜਾਬ ਦੇ ਪ੍ਰਧਾਨ ਸਾਹਿਬ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹੁਕਮ ਹੋਇਆ ਕਿ ਜਿੱਥੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ, ਜਿੱਥੇ ਪੰਜਾਬ ਦੇ ਬਜ਼ੁਰਗਾਂ ਨੇ ਐਡਾ ਭਾਰੀ ਇਕੱਠ ਕਰਨਾ, ਤੁਸੀਂ ਜਾ ਕੇ ਹੌਸਲਾ ਦਿਵਾਓ ਕਿ ਪੰਜਾਬ ਸਰਕਾਰ ਆਪ ਸਭ ਦੇ ਨਾਲ ਹੈ ਤੇ ਹਮੇਸ਼ਾ ਨਾਲ ਰਹੇਗੀ। ਪੂਰਾ ਵਿਸ਼ਵਾਸ ਰੱਖਿਓ, ਪੰਜਾਬ ਸਰਕਾਰ ਕਦੀ ਨਹੀਂ ਚਾਹੇਗੀ ਕਿ ਸਾਡੀਆਂ ਵਿਰਾਸਤ ਖੇਡਾਂ ਬੰਦ ਹੋਣ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬੁਲਾਰੇ ਬਹੁਤ ਨੇ, ਮੈਂ ਇਹਨਾਂ ਸਭ ਦਾ ਵੀ ਤੁਸੀਂ ਸਾਰੇ ਹੀ ਇੱਥੇ ਪਹੁੰਚੇ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇੱਥੋਂ ਤੱਕ ਪਹੁੰਚਣ ਵਾਸਤੇ, ਸਟੇਜ ਤੱਕ ਪਹੁੰਚਣ ਵਾਸਤੇ ਮੈਨੂੰ ਪੈਦਲ ਆਉਣਾ ਪਿਆ। ਤੁਸੀਂ ਦੇਖੋ ਐਡਾ ਇਕੱਠ ਕਦੇ ਨਹੀਂ ਹੋਇਆ ਜਿੰਨਾ ਇਕੱਠ ਤੁਸੀਂ ਕਰ
ਬੋਲੋ ਕਿ ਤੁਸੀਂ ਕਿਹਾ ਸੀਗਾ ਕਿ ਪੰਜਾਬ ਦੀਆਂ ਵਿਰਾਸਤੀ ਖੇਡਾਂ ਜਿੰਦਾਬਾਦ।
ਤੁਸੀਂ ਸਾਰਿਆਂ ਨੇ ਕਹਿ ਰਹੇ ਸੀਗੇ ਕਿ ਵਿਰਾਸਤੀ ਖੇਡਾਂ ਜਿੰਦਾਬਾਦ, ਮੈਂ ਨਾਰਾ ਲਾਵਾਂਗਾ, ਤੁਸੀਂ ਜਵਾਬ ਦੇਣਾ। ਵਿਰਾਸਤੀ ਖੇਡਾਂ ਜਿੰਦਾਬਾਦ, ਵਿਰਾਸਤੀ ਖੇਡਾਂ ਜਿੰਦਾਬਾਦ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਪੰਜਾਬ ਦਾ ਇਜਲਾਸ ਹੁੰਦਾ ਵਿਧਾਨ ਸਭਾ ਦੇ ਵਿੱਚ, ਹਰਦੀਪ ਮੁੰਡੀਆਂ ਜੀ ਦੀ ਜਿਹੜੀ ਪਹਿਲ ਹੁੰਦੀ ਆ, ਉਹ ਮੰਤਰੀ ਪਦ ਦੇ ਉੱਤੇ ਪਹਿਲ ਹੁੰਦੀ ਆ। ਉਹ ਸਾਨੂੰ ਯਕੀਨ ਦਿਵਾਉਣ ਕਿ ਅਸੀਂ ਇਸ ਖੇਡ ਮੇਲੇ ਦਾ ਉਸ ਵਿਧਾਨ ਸਭਾ ਦੇ ਵਿੱਚ ਜ਼ਿਕਰ ਕਰਾਂਗੇ ਤੇ ਇਸ ਖੇਡ ਮੇਲੇ ਨੂੰ ਵਿਰਾਸਤੀ ਬਣਾਉਣ ਦੇ ਲਈ ਇੱਕ ਮੰਗ ਪੱਤਰ ਰੱਖਾਂਗੇ। ਆਪਣਾ ਹਰਦੀਪ ਮੁੰਡੀਆਂ ਇਸ ਚੀਜ਼ ਨੂੰ ਆਪਦੇ ਹੱਥ ਖੜਾ ਕਰਕੇ ਦੱਸੋ।
ਸੋ ਜਿਹੜਾ ਹੁਕਮ ਹੋਇਆ ਤੁਹਾਡੇ ਸਾਰਿਆਂ ਵੱਲੋਂ, ਮੈਂ ਸਮਝਾਂਗਾ ਤੁਹਾਡੇ ਸਾਰਿਆਂ ਵੱਲੋਂ ਜਿਹੜਾ ਹੁਕਮ ਹੋਇਆ, ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਜ਼ਰੂਰ ਰੱਖਾਂਗੇ, ਜ਼ਰੂਰ ਉਠਾਵਾਂਗੇ ਤੇ ਪਰਮਾਤਮਾ ਦੀ ਕਿਰਪਾ ਨਾਲ ਇਹ ਪਾਸ ਵੀ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਧੰਨਵਾਦ।
ਉਰੇ ਕੀ ਸੁਣੂਗਾ ਬਾਈਟ ਦੇ ਵਿੱਚ? ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਤੇ ਹੋ ਕੇ ਮਗਰ ਮਗਰ ਹੋ ਜਾ।
ਤੁਹਾਨੂੰ ਸਾਰਿਆਂ ਨੂੰ ਔਰ ਜਿਹੜੇ ਵੀ ਵੀਰ ਸੱਜਣ ਜਿਨ੍ਹਾਂ ਕਰਕੇ ਅੱਜ ਇਹ ਠਾਠਾਂ ਮਾਰਦਾ ਇਕੱਠ ਇੱਥੇ ਹੋਇਆ, ਮੈਂ ਬਹੁਤ ਬਹੁਤ ਵਧਾਈ ਦਿੰਦਾ।
ਮਗਰ ਹੋ ਜਾ।
ਕਿਸਾਨੀ ਮੋਰਚੇ ਤੋਂ ਬਾਅਦ ਜੇ ਕਿਤੇ ਪੰਜਾਬ ਆਏ ਇਕੱਠਾ ਹੋਇਆ, ਉਹ ਅੱਜ ਇੱਥੇ ਇਕੱਠਾ ਹੋਇਆ। ਤੁਹਾਨੂੰ ਬਹੁਤ ਬਹੁਤ ਵਧਾਈਆਂ। ਇੱਕ ਵਾਰੀ ਆਪਾਂ ਜੈਕਾਰਾ ਬੋਲੀਏ ਸਾਰੇ ਇਕੱਠੇ ਹੋ ਕੇ, ਬੋਲੇ ਸੋ ਨਿਹਾਲ। ਤੁਹਾਡੇ ਨਾਲ ਹੈ, ਜੋ ਤੁਹਾਡਾ ਹੁਕਮ ਹੋਊਗਾ ਸਿਰ ਮੱਥੇ ਆ। ਇਹ ਚੀਜ਼ਾਂ ਸਾਡੇ ਆ ਵਿਰਸਾ, ਇਹ ਵਿਰਸਾ ਚਾਲੂ ਰੱਖਣਾ ਚਾਹੀਦਾ। ਇਹਦੇ ਵਿੱਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ। ਇਹ ਸਾਨੂੰ ਇਹਦੇ ਵਿੱਚ ਮੈਂ ਕਿਸੇ ਤੇ ਦੋਸ਼ ਨਹੀਂ ਲਾਉਂਗਾ, ਪਰ ਜਿਹੜਾ ਐਡਾ ਵੱਡਾ ਵਿਸ਼ਾਲ ਇਕੱਠ, ਜਿੰਨੇ ਤੁਸੀਂ ਇੱਥੇ ਬੈਠੇ ਹੋ ਤੇ ਖੜੇ ਹੋ, ਓਨੇ ਬਾਹਰ ਤੁਰੇ ਫਿਰਦੇ ਹੋ। ਤੁਹਾਨੂੰ ਬਈ ਸਲਾਮ ਹੈ ਜਿਸ ਤਰੀਕੇ ਨਾਲ ਤੁਸੀਂ ਇਕੱਠੇ ਹੋਏ ਹੋ। ਸੱਚੇ ਪਾਤਸ਼ਾਹ ਤੁਹਾਨੂੰ ਆਈ ਰੁਕੇ, ਆਈ ਤਕੜੇ ਹੋ ਕੇ ਤੁਸੀਂ ਲੜਾਈ ਲੜੋ, ਅਸੀਂ ਪਿੱਛੇ ਹੋ ਕੇ ਤੁਹਾਡੇ ਮਗਰ ਖੜ ਕੇ ਜੋ ਤੁਸੀਂ ਹੁਕਮ ਦਿਓਗੇ ਅਸੀਂ ਸਿਰ ਮੱਥੇ ਪ੍ਰਵਾਨ ਕਰਾਂਗੇ। ਤੁਸੀਂ ਸਾਰੇ ਦਾਖੇ ਆਏ ਹੋ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਔਰ ਹਮੇਸ਼ਾ ਤੁਹਾਡੀ ਸੇਵਾ ਵਿੱਚ ਹਾਜ਼ਰ ਰਿਹਾ ਔਰ ਹਮੇਸ਼ਾ ਤੁਹਾਡੀ ਸੇਵਾ ਵਿੱਚ ਹਾਜ਼ਰ ਰਹੂੰਗਾ। ਸਾਰੇ ਜਿਹੜੇ ਸਾਡੀ ਇੱਥੇ ਮੈਨੇਜਮੈਂਟ ਹੈ ਬਈ, ਤੁਹਾਨੂੰ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਵਧਾਈ ਹੈ। ਤੁਸੀਂ ਆਏ, ਪੰਜਾਬ ਅੱਜ ਇਕੱਠਾ ਕਰਤਾ, ਮਾਲਾ ਚ ਪਰੋ ਤੇ ਮਾਲਾ ਚ, ਸ਼ਾਬਾਸ਼ ਵੀ ਤੁਹਾਡੇ, ਸਵਾਦ ਆ ਗਿਆ, ਸਵਾਦ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।